ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਲੜੀ ਨੰਬਰ ਸੱਤ ਵਿੱਚ ਗੱਲ ਕਰਾਂਗੇ ਘਨਕਲਾ ਛੰਦ ਬਾਰੇ। ਘਨਕਲਾ ਛੰਦ ਮਾਤਰਿਕ ਛੰਦ ਹੈ। ਘਨਕਲਾ ਸ਼ਬਦ ਦੋ ਸ਼ਬਦਾਂ ਘਨ ਅਤੇ ਕਲਾ ਨੂੰ ਮਿਲ ਕੇ ਬਣਿਆ ਹੈ। ਘਨ ਦੇ ਅਰਥ ਹਨ ਕਠੋਰ, ਸਖਤ, ਨਿੱਗਰ ਆਦਿ। ਕਲਾ ਦੇ ਅਰਥ ਹਨ ਬਾਜੀ, ਖੇਡ, ਵਿੱਦਿਆ, ਹੁਨਰ ਆਦਿ। ਘਨਕਲਾ ਛੰਦ ਦਾ ਨਾਂ ਚਿੱਤਰਕਲਾ ਵੀ ਹੈ। ਘਨਕਲਾ ਛੰਦ ਚਾਰ ਤੁਕਾਂ ਦਾ ਹੁੰਦਾ ਹੈ ਅਤੇ ਵੱਧ ਤੁਕਾਂ ਵੀ ਲਿਖ ਸਕਦੇ ਹਾਂ। ਇਸ ਛੰਦ ਨੂੰ ਸੋਹਲਾ ਵੀ ਕਿਹਾ ਜਾਂਦਾ ਹੈ। ਘਨਕਲਾ ਛੰਦ ਦੇ ਚਾਰ ਰੂਪ ਮਿਲਦੇ ਹਨ, ਜੋ ਇਸ ਪ੍ਰਕਾਰ ਹਨ। ਘਨਕਲਾ ਛੰਦ ਦਾ ਪਹਿਲਾ ਰੂਪ ਹੈ ਹਰ ਇੱਕ ਤੁਕ ਵਿੱਚ ਤਰੇਹਠ ਮਾਤਰਾ, ਤਿੰਨ ਵਿਸ਼ਰਾਮ, ਸੋਲਾਂ ਸੋਲਾਂ ਮਾਤਰਾ ਤੇ ਚੌਥਾ ਵਿਸ਼ਰਾਮ ਪੰਦਰਾਂ ਮਾਤਰਾ ਤੇ ਤੁਕਾਂਤ ਗੁਰੂ ਲਘੂ ਹੈ ਅਤੇ ਹਰ ਇੱਕ ਤੁਕ ਦਾ ਪਹਿਲਾ ਅਤੇ ਦੂਜਾ ਤੁਕਾਂਗ ਅਨੁਪ੍ਰਾਸ ਮੇਲ ਹੋਣਾ ਚਾਹੀਦਾ ਹੈ। ਘਨਕਲਾ ਛੰਦ ਦਾ ਦੂਜਾ ਰੂਪ ਹੈ ਹਰ ਇੱਕ ਤੁਕ ਵਿੱਚ ਬਾਹਠ ਮਾਤਰਾ, ਤਿੰਨ ਵਿਸ਼ਰਾਮ, ਸੋਲਾਂ ਸੋਲਾਂ ਮਾਤਰਾ ਤੇ ਚੌਥਾ ਵਿਸ਼ਰਾਮ ਚੌਦਾਂ ਮਾਤਰਾ ਤੇ ਤੁਕਾਂਤ ਦੋ ਗੁਰੂ ਹੈ। ਘਨਕਲਾ ਛੰਦ ਦਾ ਤੀਜਾ ਰੂਪ ਹੈ ਹਰ ਇੱਕ ਤੁਕ ਵਿੱਚ ਇਕਾਹਠ ਮਾਤਰਾ, ਤਿੰਨ ਵਿਸ਼ਰਾਮ, ਸੋਲਾਂ ਸੋਲਾਂ ਮਾਤਰਾ ਤੇ ਚੌਥਾ ਵਿਸ਼ਰਾਮ ਤੇਰਾਂ ਮਾਤਰਾ ਤੇ ਅੰਤ ਲਘੂ ਗੁਰੂ ਹੈ। ਘਨਕਲਾ ਛੰਦ ਦਾ ਚੌਥਾ ਰੂਪ ਹੈ ਹਰ ਇੱਕ ਤੁਕ 'ਚ ਚੌਂਹਠ ਮਾਤਰਾ, ਚਾਰੇ ਵਿਸ਼ਰਾਮ, ਸੋਲਾਂ ਸੋਲਾਂ ਮਾਤਰਾ ਤੇ ਪਹਿਲੇ ਤਿੰਨ ਤੁਕਾਂਗਾਂ ਦਾ ਅਨੁਪ੍ਰਾਸ ਮੇਲ ਹੁੰਦਾ ਹੈ। ਬੁੱਲ੍ਹੇ ਸ਼ਾਹ ਨੇ ਇਹ ਰੂਪ ਆਪਣੀਆਂ ਕੁਝ ਕਾਫੀਆਂ ਵਿੱਚ ਵਰਤਿਆ ਹੈ। ਹੇਠਾਂ ਰੂਪ ਨੰਬਰ ਦੋ ਦੀ ਉਦਾਹਰਨ ਦੇਖੋ।
ਸਾਨੂੰ ਕੀਕੂ ਭੁੱਲ ਗਏ ਹੋ, ਕਿਹੜੇ ਪਾਸੇ ਜਾਣ ਡਏ ਹੋ। ਗਲਤੀ ਸਾਥੋਂ ਕੀ ਹੈ ਹੋਈ, ਦੱਸਿਓ ਖਾਂ ਸਾਨੂੰ ਆ ਕੇ। ਫਿਕਰਾਂ 'ਚ ਅਸੀਂ ਹੋ ਗਏ ਅੱਧੇ, ਤੁਸੀਂ ਹੱਦੋਂ ਵੱਧ ਹੀ ਵਧੇ। ਕੰਮ ਯਾਰਾਂ ਨੇ ਹੀ ਆਉਣਾ, ਵੇਖ ਲੈਣਾ ਪਰਤਿਆ ਕੇ। ਕੰਮ ਯਾਰਾਂ ਨੇ ਹੀ ਆਉਣਾ, ਵੇਖ ਲੈਣਾ ਪਰਤਿਆ ਕੇ। ਧੰਨਵਾਦ ਜੀ।